ਐਦਾਂ ਅੱਗੇ ਖੜਨ ਨਾਲ ਕੋਈ ਨਹੀਂ, ਉਦੋਂ ਤੱਕ ਗੱਲ ਨਹੀਂ ਹੋਣੀ ਜਦੋਂ ਤੱਕ ਬੈਠਾਂਗੇ ਨਹੀਂ। ਬੈਠ ਜਾਓ ਕਿਰਪਾ ਕਰਕੇ।
ਜਿੰਨੇ ਵੀ ਉਰੇ ਸਾਹਿਬਾਨ ਖੜੇ ਹੈ, ਸਾਡੀ ਹੱਥ ਜੋੜ ਕੇ ਬੇਨਤੀ ਹੈ, ਬੈਠ ਜਾਓ। ਕੋਈ ਤੁਹਾਡੀ ਗੱਲ ਹੋਈ ਤਾਂ ਆਪਾਂ ਗੱਲ ਉਹਦੇ ਬਾਬਤ ਕਰ ਵੀ ਲਵਾਂਗੇ, ਪਰ ਪਲੀਜ਼ ਇੱਕ ਵਾਰੀ ਬੈਠ ਕੇ ਸਾਨੂੰ ਗੱਲ ਕਰ ਲਿਓ।
ਸੋ ਬੇਨਤੀ ਹੈ, ਜਿਹੜੇ ਪਿੱਛੇ ਖੜੇ ਬੈਠ ਜਾਓ ਯਾਰ, 2 ਮਿੰਟ ਦੀ ਗੱਲ ਰਹਿ ਗਈ ਹੈ, ਗੱਲ ਪੂਰੀ ਹੋਣ ਲੈਣ ਦਿਓ, ਸੁਣ ਲਓ। ਜਿਹੜੇ ਸ਼ਬਦਾਂ ਲਈ ਆਪਾਂ ਉਹਨਾਂ ਨੂੰ ਕਿਹਾ ਸੀ ਕਿ ਮਾਫੀ ਮੰਗ ਲਓ, ਉਹਨਾਂ ਨੇ ਮਾਫੀ ਮੰਗ ਲਈ। ਹੁਣ ਅੱਗੇ ਗੱਲ ਤੋਰੀਏ। ਜਿਹੜੇ ਮੁੱਦੇ ਤੇ ਅਸੀਂ ਇੱਥੇ ਇਕੱਠੇ ਹੋਏ ਆ, ਉਸ ਮੁੱਦੇ ਦਾ ਜਵਾਬ ਸੁਣ ਲਿਆ। ਉਹਦੇ ਬਾਰੇ ਅੱਗੇ ਜੋ ਕਹਿਣਾ ਚਾਹੁੰਦੇ ਐਮਐਲਏ ਸਾਹਿਬ, ਉਹ ਗੱਲ ਸੁਣਦੇ ਆ ਆਪਾਂ।
ਰੋਕਿਓ ਯਾਰ।
35 ਪਿੰਡਾਂ ਦੀ ਮੈਂ ਦੁਬਾਰਾ ਕਹਿ ਰਿਹਾ ਤੀਸਰੀ ਵਾਰ ਵੀ ਮੇਰੀ ਜ਼ਿੰਮੇਵਾਰੀ ਹੈ ਕਿ ਇਹ ਪਿੰਡਾਂ ਨੂੰ ਕੋਈ ਨਹੀਂ ਹਿਲਾਏਗਾ, ਮੋਹਾਲੀ 'ਚ ਰਹਿਣਗੇ।
ਸੋ ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਆਸ਼ਵਾਸਨ ਦਿੱਤਾ ਸਾਨੂੰ।
ਐਮਐਲਏ ਸਾਹਿਬ ਇੱਕ